ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurmat Parchar Society ਦੇ ਵੀਰਾਂ ਵੱਲੋਂ ਜਿਹੜੇ ਵੀ USA ਔਰ ਇੰਡੀਆ ਦੇ ਵਿੱਚ ਨੁਮਾਇੰਦਗੀ ਕਰਦੇ ਨੇ, ਜਿਹੜੇ ਸੇਵਾਦਾਰ ਨੇ ਪੰਥਕ ਰੂਪ ਵਿੱਚ, ਸਾਡੀ ਸੰਗਤ ਅੱਗੇ ਇੱਕ ਬੇਨਤੀ ਹੈ, ਜਿੱਥੇ ਵੀ ਵਰਲਡ ਲੈਵਲ ਤੇ ਸਿੱਖ ਸੰਗਤਾਂ ਬੈਠੀਆਂ ਨੇ, ਸਾਰਿਆਂ ਅੱਗੇ ਸਾਡੀ ਸਿਰਫ ਇੱਕ ਰਿਕੁਐਸਟ ਹੈ, ਇੱਕ ਬੇਨਤੀ ਹੈ, ਇੱਕ ਸਲਾਹ ਵੀ ਹੈ। ਜੋ ਇਸ ਵੇਲੇ ਮਾਹੌਲ ਚੱਲ ਰਿਹਾ ਹੈ, ਉਸ ਨੂੰ ਥੋੜੇ ਜਿਹੇ ਵੱਖਰੇ ਅੰਦਾਜ਼ ਨਾਲ, ਨਜ਼ਰੀਏ ਨਾਲ ਵੇਖਣ ਦੀ ਸਾਨੂੰ ਸਾਰਿਆਂ ਨੂੰ ਜ਼ਰੂਰਤ ਹੈ। ਥੋੜਾ ਦੂਰ ਅੰਦੇਸ਼ੀ ਅਸੀਂ ਅਪਣਾਉਣ ਦੀ ਕੋਸ਼ਿਸ਼ ਕਰੀਏ। ਥੋੜੇ ਚਿਰ ਤੱਕ ਜੋ ਸਾਡੇ ਸਾਹਮਣੇ ਖਬਰਾਂ ਆਈਆਂ ਨੇ ਕਿ ਲਗਾਤਾਰ ਜਿਹੜਾ ਜਥੇਦਾਰੀ ਸਿਸਟਮ ਸੀ, ਉਸ ਨੂੰ ਕਿਵੇਂ ਸਰਕਾਰਾਂ ਨੇ ਆਪਣੇ ਹੱਥੀਂ ਲੈ ਕੇ ਵਰਤਿਆ, ਕਿਸ ਤਰੀਕੇ ਨਾਲ ਕੋਡਨਾਮੇ ਜਿਹੜੇ ਨੇ ਇਹ ਪੰਥਕ ਤੌਰ ਤੇ ਲਾਗੂ ਕਰਵਾਏ ਗਏ, ਧੱਕੇ ਦੇ ਨਾਲ, ਡਾਂਗਾਂ ਦੇ ਜ਼ੋਰ ਤੇ ਮਨਵਾਏ ਗਏ। ਪਹਿਲੀ ਬਾਤ, ਇਹ ਦੋ ਤਿੰਨ ਚੀਜ਼ਾਂ ਸਮਝਣ ਵਾਲੀਆਂ ਨੇ। ਜਥੇਦਾਰੀ ਸਿਸਟਮ ਕਦੋਂ ਤੋਂ ਅਕਾਲ ਤਖਤ ਦੇ ਨਾਮ ਨਾਲ ਜੁੜਦਾ ਹੈ, ਜਿਹੜਾ ਹੁਣ ਪੰਜ ਪਿਆਰਾ ਸਿਸਟਮ ਸਰਕਾਰਾਂ ਵਰਤਣ ਜਾ ਰਹੀਆਂ ਨੇ, ਇਹਦੇ ਬਾਰੇ ਇਤਿਹਾਸ ਕੀ ਕਹਿੰਦਾ ਹੈ, ਔਰ ਅਜੋਕਾ ਜਿਹੜਾ ਸਾਨੂੰ ਮਾਹੌਲ ਬਣਾਉਣਾ ਚਾਹੀਦਾ ਹੈ, ਉਹ ਕੀ ਅੰਦਾਜ਼ ਹੋਵੇ। ਪਹਿਲੀ ਬਾਤ ਇਹ ਹੈ ਕਿ 12 ਅਕਤੂਬਰ 1920 ਤੋਂ ਪਹਿਲਾਂ ਅਕਾਲ ਤਖਤ ਦਾ ਜਥੇਦਾਰ ਇਹ ਸ਼ਬਦ ਇਤਿਹਾਸ 'ਚ ਕਿਤੇ ਨਹੀਂ ਮਿਲਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਪਣੀ ਛਾਪੀ ਹੋਈ ਕਿਤਾਬ ਹੈ, ਉਹਦੇ ਚ ਉਹਨਾਂ ਨੇ ਪਹਿਲਾ ਨੰਬਰ ਜਥੇਦਾਰ ਤੇਜਾ ਸਿੰਘ ਭੁੱਜਰ ਤੋਂ ਸ਼ੁਰੂ ਕੀਤਾ, ਜੋ 1920 ਤੋਂ ਬਾਅਦ ਦੀ ਬਾਤ ਹੈ। ਉਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਦੇ ਰਿਕਾਰਡ ਵਿੱਚ ਵੀ ਅਕਾਲ ਤਖਤ ਦਾ ਜਥੇਦਾਰ ਲਫ਼ਜ਼ ਨਹੀਂ ਹੈਗਾ। ਅਕਾਲੀ ਫੂਲਾ ਸਿੰਘ ਦਾ ਨਾਮ ਵਰਤਿਆ ਜਾਂਦਾ ਹੈ, ਜੋ ਕਿ ਬੁੱਢਾ ਦਲ ਦੇ ਜਥੇਦਾਰ ਸਨ। ਸੋ ਸਾਨੂੰ ਇਹ ਸਮਝਣ ਦੀ ਲੋੜ ਹੈ ਕਿ ਜਥੇ ਦਾ ਜਥੇਦਾਰ ਹੁੰਦਾ ਹੈ ਔਰ ਜਥਾ ਕੋਈ ਨਹੀਂ ਹੈਗਾ, ਕੋਈ ਟੀਮ ਵਰਕ ਪ੍ਰੋਗਰਾਮਿੰਗ ਨਹੀਂ ਹੈਗੀ, ਕੋਈ ਕੌਮੀ ਸੋਚਾਂ ਨਹੀਂ ਨਾਲ ਜੁੜੀਆਂ, ਤੇ ਜਥੇਦਾਰ ਆਖਿਰ ਕਿਹਦਾ ਜਥੇਦਾਰ ਹੈ, ਕਿਹੜੇ ਜਥੇ ਦਾ ਜਥੇਦਾਰ ਹੈ? ਅਕਾਲ ਤਖਤ ਦਾ ਜਿਹੜਾ ਜਥੇਦਾਰ ਕਹੀਏ ਜਾਂ ਅਕਾਲ ਤਖਤ ਦਾ ਮਾਲਕ ਹੈ, ਉਹ ਕੇਵਲ ਤਾਂ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਿਧਾਂਤ ਹੈ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਹੈ। ਪਹਿਲੀ ਬਾਤ ਇਹ ਹੈ, ਜਿਹਨੂੰ ਸਰਕਾਰਾਂ ਨੇ ਇੱਕ ਹੱਥ ਕੰਡੇ ਵਾਂਗਰ ਯੂਜ਼ ਕੀਤਾ ਔਰ ਸਾਡੇ ਪੰਥ ਵਿੱਚ ਬਹੁਤ ਖੁਆਰੀ ਆਈ। ਕਾਫੀ ਸਮੇਂ ਲੰਮੇ ਪੀਰੀਅਡ ਦੇ ਵਿੱਚ ਅਸੀਂ ਤਬਾਹ ਹੋਏ ਹਾਂ, ਆਪਸ ਵਿੱਚ ਟੁੱਟੇ ਹਾਂ। ਕਦੀ ਕੈਲੰਡਰਾਂ ਦਾ ਮਸਲਾ ਛੇੜਿਆ ਜਾਂਦਾ, ਕਦੀ ਕਿਸੇ ਗ੍ਰੰਥ ਦਾ, ਕਿਸੇ ਕਿਸੇ ਰੂਪ ਵਿੱਚ, ਤੇ ਖੁਆਰੀਆਂ ਵਧੀਆਂ ਨੇ ਸਾਡੇ ਵਿੱਚ ਜਦੋਂ ਦਾ ਇਸ ਜਥੇਦਾਰ ਸਿਸਟਮ ਸਰਕਾਰਾਂ ਨੇ ਵਰਤਿਆ। ਦੂਜੀ ਬੇਨਤੀ ਹੈ ਕਿ ਹੁਣ ਜਿਹੜਾ ਪੰਜ ਪਿਆਰਾ ਸਿਸਟਮ ਦੀ ਦੁਰਵਰਤੋਂ ਸਰਕਾਰਾਂ ਕਰਨ ਜਾ ਰਹੀਆਂ ਨੇ, ਇਹ ਤੇ ਬੜੀ ਬਰੀਕੀ ਦੀ ਲੋੜ ਹੈ। ਪਹਿਲੀ ਬਾਤ ਕਿ ਅਸੀਂ ਜੋ ਗੁਰੂ ਪਾਤਸ਼ਾਹ ਜੀ ਨੇ ਪੰਜ ਪਿਆਰਾ ਕਨਸੈਪਟ ਬਣਾਇਆ ਹੈ, ਸੰਵਿਧਾਨ ਬਣਾਇਆ, ਪੰਜ ਪ੍ਰਧਾਨੀ ਸਾਡੇ ਵਿੱਚ ਕਾਇਮ ਕੀਤੀ ਹੈ, ਉਹਦਾ ਅਸੀਂ ਸਤਿਕਾਰ ਰੱਖਣਾ ਹੈ ਕਾਇਮ। ਇਸ ਤਰ੍ਹਾਂ ਨਾ ਹੋਵੇ ਕਿ ਜਿਵੇਂ ਪਹਿਲਾਂ ਸਾਡੇ ਮਨਾਂ ਚੋਂ ਅਕਾਲ ਤਖਤ ਦਾ ਸਤਿਕਾਰ ਇਹਨਾਂ ਲੋਕਾਂ ਦੀ ਦੁਰਵਰਤੋਂ ਕਰਕੇ ਘਟਾ ਦਿੱਤਾ ਗਿਆ, ਹੁਣ ਕਿਤੇ ਅਸੀਂ ਪੰਜ ਪਿਆਰਿਆਂ ਆਪਣੀ ਨਿਗਾਹ ਤੋਂ ਥੱਲੇ ਨਾ ਡੇਗ ਬੈਠੀਏ, ਕਿਉਂਕਿ ਇਹ ਸਾਡਾ ਕੌਮੀ ਸਿਧਾਂਤ ਹੈ। ਇਹਨੂੰ ਸਰਕਾਰਾਂ ਕਿਸ ਕਿਸ ਰੂਪ 'ਚ ਵਰਤ ਰਹੀਆਂ ਨੇ, ਇਹ ਬੜਾ ਧਿਆਨ ਮੰਗਦੀ ਬਾਤ ਹੈ। ਹੁਣ ਕਰੰਟਲੀ ਤੌਰ ਤੇ ਹੁਣੇ ਜਿਹੜੀ ਚਰਚਾ ਚੱਲ ਰਹੀ ਹੈ ਕਿ ਪਹਿਲਾਂ ਜਥੇਦਾਰ ਫਰਮਾਨ ਲਾਗੂ ਕਰਦੇ ਸਨ, ਹੁਣ ਪੰਜ ਪਿਆਰੇ ਆਪਣੇ ਤੌਰ ਤੇ ਪੰਜ ਸਿੱਖ ਰਲ ਕੇ ਉਹ ਫਰਮਾਨ ਜਾਰੀ ਕਰ ਰਹੇ ਨੇ ਤੇ ਉਹਦੇ ਬਾਅਦ ਉਹਨਾਂ ਦੇ ਉੱਤੇ ਬੈਠੇ ਹੋਏ ਮੱਕੜ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਉਹ ਫਰਮਾਨ ਜਾਰੀ ਕਰ ਰਿਹਾ ਹੈ। ਤੇ ਜਦੋਂ ਉਸ ਨੂੰ ਪੁੱਛਿਆ ਜਾਂਦਾ ਹੈ ਕਿ ਤੁਸੀਂ ਕਿਸ ਨਿਯਮ ਕਾਨੂੰਨ ਦੇ ਤਹਿਤ ਪੰਜ ਪਿਆਰਿਆਂ ਨੂੰ ਵੰਗਾਰਦੇ ਹੋ, ਕਿਵੇਂ ਫਰਮਾਨ ਉਹਨਾਂ ਤੇ ਜਾਰੀ ਕਰਦੇ ਹੋ, ਉਹਨਾਂ ਨੂੰ ਕਿਉਂ ਕੱਢਦੇ ਹੋ, ਤੇ ਮੱਕੜ ਦਾ ਬਿਆਨ ਹੁੰਦਾ ਜੀ ਇਹ ਸਰਕਾਰੀ ਤੰਤਰ ਹੈ, ਜੋ ਭਾਰਤ ਦਾ ਸੰਵਿਧਾਨ ਕਹਿੰਦਾ ਹੈ ਉਸ ਅਕੋਰਡਿੰਗ ਅਸੀਂ ਫੈਸਲਾ ਲੈ ਰਹੇ ਹਾਂ। ਇਹਦਾ ਮਤਲਬ ਇਹ ਹੋਇਆ ਕਿ ਜਿਸ ਸੰਵਿਧਾਨ ਤੋਂ ਗੁਰੂ ਸਾਹਿਬ ਨੇ ਬਗਾਵਤ ਦੀ ਇੱਕ ਬਿਗਲ ਵਜਾਇਆ ਸੀ ਕਿ ਜਿਹੜਾ ਕਿਸੇ ਦੀ ਆਜ਼ਾਦੀ ਨੂੰ ਜਿਉਣ ਨਹੀਂ ਦਿੰਦਾ, ਆਜ਼ਾਦੀ ਤੇ ਡਾਕਾ ਪਾਉਂਦਾ ਹੈ, ਕਿਸੇ ਨੂੰ ਅਸਲ ਮਾਇਨੇ ਦੇ ਵਿੱਚ ਉਹਦੀ ਫਰੀਡਮ ਦੇ ਮੁਤਾਬਕ ਜਿਉਣ ਦਾ ਹੱਕ ਨਹੀਂ ਦਿੰਦਾ, ਉਹਦੇ ਤੋਂ ਇੱਕ ਬਗਾਵਤ ਦਾ ਬਿਗਲ ਸੀ। ਅੱਜ ਉਹੀ 25 ਧਾਰਾ ਦੇ ਅਕੋਰਡਿੰਗ ਸਾਨੂੰ ਫੇਰ ਵਰਤਣ ਦਾ ਇਹ ਢੰਗ ਅਪਣਾਇਆ ਜਾ ਰਿਹਾ ਹੈ, ਜਿੱਥੇ ਸਾਡੇ ਤਖਤ ਤੇ ਧਾਰਾ, ਸਾਡੇ ਸਿਸਟਮ ਤੇ ਧਾਰਾ, ਪੰਜ ਪਿਆਰਾ ਕਨਸੈਪਟ ਤੇ ਧਾਰਾ, ਇਹ ਸਾਰੇ ਪੱਖੋਂ ਲਾਗੂ ਕੀਤੀ ਜਾ ਰਹੀ ਹੈ। ਜੇ ਵਾਕਈ ਇਮਾਨਦਾਰੀ ਅੰਦਰ ਹੈ ਤਾਂ ਅਸੀਂ ਉਹਨਾਂ ਪੰਜ ਪਿਆਰਿਆਂ ਨੂੰ ਇਹ ਬੇਨਤੀ ਕਰਨਾ ਚਾਹਾਂਗੇ ਕਿ ਜਿਹੜੇ ਤਾਂ ਆਲਰੇਡੀ ਪੰਥ ਨੇ ਜਥੇਦਾਰ ਨਕਾਰ ਦਿੱਤੇ ਨੇ, ਜਿਹੜੇ ਤਾਂ ਹੁਣ ਉਹ ਪਿਲਰ ਡਿੱਗ ਚੁੱਕੇ ਨੇ, ਉਹਨਾਂ ਨੂੰ ਮੁੜ ਮੁੜ ਕੇ ਹੁਣ ਖੜੇ ਕਰਨ ਦਾ ਯਤਨ ਨਾ ਕਰੀਏ। ਜੇ ਅਸੀਂ ਜੁਰਤ ਵਿਖਾਉਂਦੇ ਹਾਂ ਤਾਂ ਫਿਰ ਕੀ ਅਸੀਂ ਉਸ ਸਮੇਂ ਦੀ ਹਕੂਮਤ, ਜੋ ਕਿ ਅਕਾਲੀ ਦਲ ਦਾ ਲੀਡਰ ਬਣ ਕੇ ਕਾਫੀ ਵਰਿਆਂ ਤੋਂ ਪੰਜਾਬ ਨੂੰ ਨਸ਼ਿਆਂ ਦੇ ਵਹਿਣ ਦੇ ਵਿੱਚ ਡੋਬ ਰਿਹਾ ਹੈ, ਕੀ ਅਸੀਂ ਉਹਨੂੰ ਤਲਬ ਕਰਾਂਗੇ? ਕੀ ਅਸੀਂ ਜਥੇਦਾਰਾਂ ਨੂੰ ਮੁੜ ਮੁੜ ਕੇ ਵਰਤ ਕੇ ਲਫ਼ਜ਼ ਉਹਨਾਂ ਨੂੰ ਜਿਉਂਦਿਆਂ ਤਾਂ ਨਹੀਂ ਕਰ ਰਹੇ? ਸੋ ਤਲਬ ਕਰਨਾ ਹੈ, ਜੇ ਪੇਸ਼ੀ ਕੁਆਣੀ ਹੈ, ਉਹਨੂੰ ਕੱਢ ਬਾਹਰ ਮਾਰਨਾ ਹੈ ਤੇ ਸੱਦੋ ਫਿਰ ਬਾਦਲ ਨੂੰ, ਜਿਹਨੇ ਤੁਹਾਡੀ ਪੰਜਾਬ ਦੀ ਜਵਾਨੀ ਬਰਬਾਦ ਕਰ ਦਿੱਤੀ ਹੈ। ਇੱਥੇ ਤੁਹਾਡੀਆਂ ਧੀਆਂ ਮਹਿਫੂਜ਼ ਨਹੀਂ ਹੈਗੀਆਂ, ਬੱਸਾਂ ਤੋਂ ਛਾਲਾਂ ਮਾਰ ਮਾਰ ਕੇ ਮਰਦੀਆਂ ਨੇ, ਇੱਥੋਂ ਦਾ ਕਿਸਾਨ ਧਰਨੇ ਲਾ ਰਿਹਾ ਹੈ, ਸਾਡੀ ਕਿਰਤ ਤੇ ਡਾਕਾ ਪੈ ਰਿਹਾ ਹੈ। ਇਸ ਤੋਂ ਬਾਅਦ ਤੁਸੀਂ ਵੇਖੋ, ਅਕਾਲੀ ਦਲ ਲਫ਼ਜ਼ ਵਰਤ ਕੇ ਨਸ਼ੇ ਵੰਡੇ ਜਾਣ, ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨਾਂ ਦੇ ਵੇਲੇ ਨਸ਼ੇ ਵੰਡੇ ਜਾਣ, ਇਹ ਤਲਬ ਕਰਨ ਵਾਲੇ ਨਹੀਂ, ਇਹ ਕੱਢਣ ਵਾਲੇ ਨਹੀਂ। ਸੋ ਮੈਂ ਬੇਨਤੀ ਕਰਾਂ, ਹਿੰਮਤ ਬਣਦੀ ਹੈ ਤਾਂ ਇਹਨਾਂ ਨੂੰ ਸੱਦ ਕੇ ਇਹਨਾਂ ਨੂੰ ਪਾਸੇ ਲਾ ਕੇ ਵਿਖਾਈਏ, ਇਹਨਾਂ ਨੂੰ ਬੰਨੇ ਲਾਈਏ, ਕੋਈ ਨਵਾਂ ਸਿਸਟਮ ਸਿਰਜਣ ਦਾ ਪ੍ਰੋਗਰਾਮ ਬਣਾਈਏ। ਮੈਂ ਬੇਨਤੀ ਕਰਾਂ, ਸਮਾਂ ਨਾ ਵੇਸਟ ਕਰੀਏ ਆਪਾਂ। ਇਸੇ ਘੁੰਮਣ ਘੇਰੀ ਦੇ ਵਿੱਚ ਪਏ ਰਹੇ ਤਾਂ ਫਿਰ ਅਸੀਂ ਕਦੀ ਨਹੀਂ ਨਿਕਲ ਸਕਾਂਗੇ। ਸੋ ਸਾਨੂੰ ਸਾਰਿਆਂ ਨੂੰ ਇਸ ਸੁਚੇਤਤਾ ਦੀ ਲੋੜ ਹੈ, ਦੂਰ ਅੰਦੇਸ਼ੀ ਦੀ ਲੋੜ ਹੈ, ਹਰ ਸਿਸਟਮ ਦੀ ਦੁਰਵਰਤੋਂ ਨਾ ਹੋਵੇ। ਇਹ ਸਾਡੇ ਵੱਲੋਂ ਬੇਨਤੀ ਕਿ ਅਸੀਂ ਪੰਜ ਪਿਆਰਾ ਜਿਹੜਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਿਧਾਂਤ ਚਲਾਇਆ, ਜਿਨ੍ਹਾਂ ਦਾ ਫਰਜ਼ ਖੰਡੇ ਬਾਟੇ ਦੀ ਪਹੁਲ ਨਾਲ ਜੁੜਿਆ ਹੋਇਆ ਹੈ, ਉਹ ਪਹੁਲ ਦੇਣ, ਪਹੁਲ ਦੇ ਦੌਰਾਨ ਗੁਰਬਾਣੀ ਸਿਧਾਂਤ ਦ੍ਰਿੜ ਕਰਾਉਣ, ਸੰਗਤਾਂ ਨੂੰ ਜ਼ਿੰਮੇਵਾਰੀਆਂ ਦੇਣ। ਇਹ ਬਾਤ ਤਾਂ ਇਤਿਹਾਸਕ ਤੌਰ ਦਾ ਜਿਹੜਾ ਪੰਜ ਪਿਆਰੇ ਦੀ ਜ਼ਿੰਮੇਵਾਰੀ ਨਾਲ ਜੁੜਿਆ ਪੱਖ ਹੈ, ਪਰ ਕੋਈ ਐਸਾ ਨਹੀਂ ਕਿ ਆਪਣੇ ਆਪਣੇ ਪੰਜ ਪਿਆਰੇ ਕਿਤੇ ਆਪੋ ਧਾਪੀ ਛਿੜ ਜਾਏ ਕਿ ਕੈਨੇਡਾ ਵਾਲੇ ਪੰਜ ਪਿਆਰੇ ਵੱਖਰੇ, ਅਮਰੀਕਾ ਵਾਲੇ ਵੱਖਰੇ ਤੇ ਇੰਡੀਆ ਦੇ ਵਿੱਚ ਸਟੇਟ ਲੈਵਲ ਤੇ ਪੰਜ ਪਿਆਰੇ ਵੱਖ-ਵੱਖ ਬੈਠੇ ਹੋਏ ਨੇ।
ਸੋ ਸਾਨੂੰ ਇਹ ਭੰਬਲ ਭੂਸਾ ਨਾ ਪੈ ਜਾਵੇ। ਬੇਨਤੀ ਹੈ, ਰਿਕੁਐਸਟ ਹੈ ਸਾਡੇ ਵੱਲੋਂ ਕਿ ਅਸੀਂ ਸਿਧਾਂਤਾਂ ਨੂੰ ਨਾ ਮਾਰੀਏ। ਦੂਜੀ ਬਾਤ ਹੈ ਕਿ ਅਸੀਂ ਅਵੇਅਰਨੈਸ ਅਪਣਾਈਏ ਔਰ ਇਸ ਘੁੰਮਣ ਘੇਰੀ ਤੋਂ ਸਦਾ ਵਾਸਤੇ ਕਿਵੇਂ ਮੁਕਤ ਹੋਣਾ ਹੈ, ਇਹ ਸੁਚੇਤਤਾ ਅਪਣਾਈਏ। ਸੋ ਸੰਗਤਾਂ ਨੂੰ ਬੇਨਤੀ ਹੈ, ਜਿੱਥੇ ਵੀ ਦੂਰ ਦੁਰਾਡੇ ਸੰਗਤ ਬੈਠੀ ਹੈ, ਅਬ ਮਨ ਜਾਗਤ ਰਹੋ ਰੇ ਭਾਈ। ਹੁਣ ਸਾਨੂੰ ਅਵੇਅਰਨੈਸ ਚਾਹੀਦੀ ਹੈ, ਸੁਚੇਤਤਾ ਚਾਹੀਦੀ ਹੈ, ਨਹੀਂ ਤੇ ਅਜਿਹਾ ਢੰਗ ਤਰੀਕਾ ਸਰਕਾਰਾਂ ਨੇ ਬਹੁਤ ਵਰਤਣਾ ਅਜੇ। ਤੇ ਜੇ ਪੰਜ ਪਿਆਰਿਆਂ ਨੇ ਦਿਲੋਂ ਕਿਤੇ ਕੌਮੀ ਫਰਜ਼ ਨਿਭਾਇਆ ਜਾਂ ਨਿਭਾਉਣਾ ਹੈ, ਤਾਂ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ, ਉਹਨਾਂ ਵਾਸਤੇ ਅਸੀਂ ਨਾਲ ਖੜਾਂਗੇ। ਪਰ ਜੇ ਕਿਤੇ ਵਿੱਚ ਕੋਈ ਹੋਰ ਬਾਤ ਚੱਲ ਰਹੀ ਹੈ, ਤਾਂ ਮੈਂ ਸੰਗਤ ਨੂੰ ਬੇਨਤੀ ਕਰਾਂਗਾ, ਫਿਰ ਸੁਚੇਤਤਾ ਦੀ ਬੜੀ ਲੋੜ ਹੈ। ਕਿਤੇ ਅਸੀਂ ਬਾਰ-ਬਾਰ ਸ਼ਰਧਾ ਦੇ ਨਾਲ ਅਕੀਦਿਆਂ ਦੇ ਸਹਾਰੇ ਜਾਂ ਭਾਵਨਾਵਾਂ ਦੇ ਵੇਗ ਵਿੱਚ ਨਾ ਵਗ ਜਾਈਏ। ਸਾਡੀਆਂ ਬਹੁਤ ਵਾਰ ਦੁਰਵਰਤੋਂ ਹੋਈਆਂ ਨੇ। ਹੁਣ ਪੀੜ੍ਹੀਆਂ ਅਸੀਂ ਆਉਣ ਵਾਲੀਆਂ ਖੂਹਾਂ 'ਚ ਨਾ ਧੱਕ ਦਈਏ ਆਪਣੇ ਹੱਥੋਂ। ਹੁਣ ਸਾਨੂੰ ਆਜ਼ਾਦੀ, ਮਾਨਸਿਕ ਆਜ਼ਾਦੀ ਵਿੱਚ ਜਿਉਣ ਦੀ ਜੋ ਗੁਰਬਾਣੀ ਪ੍ਰੇਰਣਾ ਦਿੰਦੀ ਹੈ, ਉਸ ਨੂੰ ਇੰਪਲੀਮੈਂਟ ਕਰਨ ਦੀ ਲੋੜ ਹੈ। ਸੋ Gurmat Parchar Society ਵੱਲੋਂ ਵੀਰ ਬੇਅੰਤ ਸਿੰਘ ਜੀ ਖਾਨੇਵਾਲ, ਬਲਜੀਤ ਸਿੰਘ ਦਿੱਲੀ ਔਰ ਪ੍ਰਕਾਸ਼ ਸਿੰਘ ਫਿਰੋਜ਼ਪੁਰੀ ਤੇ ਲੁਧਿਆਣੇ ਤੋਂ ਕੁਲਵਿੰਦਰ ਸਿੰਘ ਵੀਰ ਨੇ, ਔਰ ਅਸੀਂ Gurmat Parchar Society USA ਤੇ ਇੰਡੀਆ ਵੱਲੋਂ ਇਹ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਥੋੜੀ ਜਿਹੀ ਸੁਚੇਤਤਾ ਰੱਖਿਓ, ਥੋੜਾ ਜਿਹਾ ਅਸੀਂ ਉਡੀਕ ਕਰੀਏ ਔਰ ਇਸ ਨੂੰ ਨਵੇਂ ਅੰਦਾਜ਼ ਦੇ ਨਾਲ, ਵੱਖਰੇ ਐਂਗਲ ਨਾਲ ਦੇਖਣ ਦਾ ਜ਼ਰੂਰ ਨਜ਼ਰੀਆ ਬਣਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।